ਤਿੰਨ ਧੀਆਂ ਤੋਂ ਬਾਅਦ ਗੋਦ ਲਏ ਮਾਸੂਮ ਬੱਚੇ ਦੇ ਨਾਲ ਇੰਨਾ ਮਾੜਾ ਹੋ ਜਾਣਾ ਹੈ, ਜਦੋਂ ਇਹ ਮਾਪਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਹਸਪਤਾਲ ਦੇ ਬਾਹਰ 6 ਮਹੀਨੇ ਬੱਚੇ ਦੀ ਲੋਥ ਨੂੰ ਲੈ ਕੇ ਖੜਾ ਇਹ ਪਰਿਵਾਰ ਬੇਹੱਦ ਹੀ ਦੁੱਖ ਦੇ ਵਿੱਚ ਹੈ। ਉਹਨਾਂ ਹਸਪਤਾਲ ਪ੍ਰਸ਼ਾਸਨ ਤੇ ਲਾਪਰਵਾਹੀ ਦੇ ਦੋਸ਼ ਲਗਾਏ ਨੇ, ਜਿਨ੍ਹਾਂ ਦੇ ਖਿਲਾਫ ਸਖਤ ਕਾਰਵਾਈ ਸਮੇਤ ਲਾਇਸੈਂਸ ਰੱਦ ਕਰਨ ਦੀ ਮੰਗ ਕੀਤੀ ਹੈ। ਇਹ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 6 ਮਹੀਨੇ ਦੇ ਮਾਸੂਮ ਬੱਚੇ ਦੀ ਜਾਨ ਗਈ ਹੈ। 5 ਦਿਨਾਂ ਤੋਂ ਉਸ ਦਾ ਇਲਾਜ ਇਸ ਹਸਪਤਾਲ ਵਿਖੇ ਚੱਲ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਆਪਣਾ ਦੁੱਖ ਜ਼ਾਹਿਰ ਕੀਤਾ ਅਤੇ ਨਾਲ ਹੀ ਮਾਂ ਨੇ ਰੋਂਦੇ ਹੋਏ ਕਿਹਾ ਕਿ ਮੈਨੂੰ ਆਪਣੇ ਪੁੱਤ ਨੂੰ ਦੁੱਧ ਤੱਕ ਪਿਲਾਉਣ ਨਹੀਂ ਦਿੱਤਾ ਗਿਆ। ਇੰਨਾ ਹੀ ਨਹੀਂ, ਉਸ ਦਾ ਕਹਿਣਾ ਸੀ ਕਿ ਬੱਚੇ ਨੂੰ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਦਿੱਤੀ ਅਤੇ ਸਾਰੀ ਰਾਤ ਉਹ ਜਾਗ ਕੇ ਕੱਟਦੀ ਰਹੀ ਅਤੇ ਆਪਣੇ ਬੱਚੇ ਦੇ ਬੁੱਲ੍ਹਾਂ ਨੂੰ ਗਿੱਲਾ ਕਰਦੀ ਰਹੀ। ਇਸ ਪੂਰੀ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰ ਦੁੱਖ ਦੇ ਵਿੱਚ। ਇਸ ਪਰਿਵਾਰ ਨੇ ਡਾਕਟਰਾਂ ਅਤੇ ਹਸਪਤਾਲ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ, ਜਦੋਂ ਕਿ ਡਾਕਟਰਾਂ ਦਾ ਕਹਿਣਾ ਸੀ ਕਿ ਜੇਕਰ ਅਜਿਹੀ ਕੋਈ ਕੁਤਾਹੀ ਪਾਈ ਜਾਂਦੀ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿ ਇਹਨਾਂ ਨੇ ਬੱਚਾ ਮਤਲਬ ਜਾਣੀ ਉੱਥੇ ਰੱਖਿਆ। ਉਸ ਤੋਂ ਬਾਅਦ ਕਹਿੰਦੇ ਜਿਹੜੀ ਫਰੂਟ ਪਤਾ ਨਹੀਂ ਕਿ ਕੋਈ ਸਾਹ ਮਤਲਬ ਜਿਹੜੀ ਆਪਣੇ ਕੋਲ ਫਰੈਸ਼ ਨਾਲੀ ਹੁੰਦੀ ਆ ਵੀ ਬਲੌਕ ਆ। ਉਹ ਕਹਿੰਦੀ ਬਲੌਕ ਆ ਤੇ ਕਹਿੰਦੇ ਇਹਨਾਂ ਨੇ ਬੱਚੇ ਦਾ ਦੁੱਧ ਬਿਲਕੁਲ ਬੰਦ ਕਰਤਾ। ਬੱਚੇ ਨੂੰ ਸੋਮਵਾਰ ਦਾ ਦੁੱਧ ਦਿੱਤਾ ਹੋਇਆ, ਜਦ ਕਿ ਇਹਨਾਂ ਨੇ ਇੱਕ ਡ੍ਰਿਪ ਲਾਉਂਦੇ ਰਹੇ ਨੇ, ਨਹੀਂ ਤਾਂ ਬੱਚਾ ਡ੍ਰਿਪ ਦੇ ਸਹਾਰੇ ਹੀ ਰਹਿੰਦਾ। ਇੱਕ ਡ੍ਰਿਪ ਲਾਉਂਦੇ ਰਹੇ ਨੇ, ਇੱਕ ਡ੍ਰਿਪ ਵੀ ਇਹ 11 ਵਜੇ ਤੋਂ ਬੰਦ ਕਰ ਦਿੰਦੀ। ਮੇਰਾ ਪੁੱਤ ਸਾਰੀ ਰਾਤ ਵਿਲਕੀ ਜਾਂਦੀ। ਮੈਂ ਪਾਣੀ ਮੂੰਹ ਤੇ ਗਿੱਲਾ ਕਰ ਕਰਕੇ ਮੈਂ ਹਲੇ ਮੇਰੇ ਮੁੰਡੇ ਦੇ ਨਾਲ ਮੈਂ ਦਰ ਰਾਤ ਕੱਢੀ ਆ। ਸਾਰੀਆਂ ਰਾਤਾਂ ਮੈਂ ਪਾਣੀ ਗਿੱਲਾ ਕਰ ਕਰਕੇ ਬੁੱਲ ਤੇ ਲਾਉਣਾ ਤਾਂ ਮੇਰੇ ਬੇਟੇ ਨੇ ਹਲੇ ਰਾਤ ਕੱਢਣੀ। ਮੈਂ ਇਹਨੂੰ ਕਹਿਣਾ ਵੀ ਡਾਕਟਰ ਸਾਹਿਬ, ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਇੱਦਾਂ ਟ੍ਰੀਟਮੈਂਟ ਹੋਊਗਾ। ਹੋਇਆ ਵੀ ਉਦਾਂ ਹੀ ਹੈ, ਚਲੋ ਕੋਈ ਗੱਲ ਨਹੀਂ, ਠੀਕ ਆ, ਅੰਦਰੋਂ ਨਾੜ ਦਾ ਕੋਈ ਗੰਦ ਚੱਲ ਪਿਆ ਹੋਊਗਾ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਕੱਲ ਰਿਪੋਰਟਾਂ ਕਰਾਈਆਂ। ਮੈਂ ਕਿਹਾ ਵੀ ਡਾਕਟਰ ਸਾਹਿਬ, ਬੱਚੇ ਨੂੰ ਦੁੱਧ ਦੇ ਸਕਦੇ ਆ? ਕਹਿੰਦੇ ਵੀ ਹਾਂ, ਵੀ ਹੁਣ ਦੀਆਂ ਰਿਪੋਰਟਾਂ ਆ ਜਾਣਗੀਆਂ ਵੀ ਫਿਰ ਦੁੱਧ ਦੇ ਦਿਓ। ਚਲੋ ਰਿਪੋਰਟਾਂ ਮੈਂ ਤਾਂ ਐਂ ਕਹਿੰਦੀ ਵੀ ਜਿਹੜੀਆਂ ਅੱਜ ਤੋਂ ਉਹਦੇ ਰਿਪੋਰਟਾਂ ਕਰਾਈਆਂ ਇੰਨੀ ਉਹ ਆਈ ਆ, ਉਹਦੇ ਵਿੱਚ ਦੁੱਖ ਆਇਆ। ਹੁਣ ਕਾਹ ਤੋਂ ਫਿਰ ਹਾਲੇ ਦੇਖੀ ਇੱਕੋ ਲਖਤ ਠੀਕ ਆ ਗਈਆਂ ਸਾਰੀਆਂ ਰਿਪੋਰਟਾਂ। ਕਹਿੰਦੇ ਰਿਪੋਰਟਾਂ ਠੀਕ ਨੇ, ਫਿਰ ਕਹਿੰਦੇ ਦੁੱਧ ਨਹੀਂ ਦੇਣਾ ਹੈਗਾ। ਜੇ ਮੇਰੇ ਬੱਚੇ ਨੂੰ ਅੰਦਰਲੀ ਪ੍ਰੋਬਲਮ ਹੈਗੀ ਸੀ ਤਾਂ ਆਹੀ ਆ ਡਾਕਟਰ ਨੇ ਮੈਨੂੰ ਦੁੱਧ ਨਹੀਂ ਦੇਣ ਦਿੱਤਾ ਹੈਗਾ ਮੇਰੇ ਬੱਚੇ ਨੂੰ। ਬੱਚੇ ਨੂੰ ਮੈਂ ਜਿੱਦੇ ਉਲਟੀ ਲੱਗੀ ਆ ਮੇਰੇ ਬੱਚੇ ਨੂੰ, ਮੈਂ ਇੱਥੋਂ ਹੀ 17 ਤਰੀਕ ਨੂੰ ਦਵਾਈ ਦਵਾ ਕੇ ਲੈ ਕੇ ਗਈ ਹਾਂ, ਮੈਂ ਉਹੀ ਦਵਾਈ ਨੂੰ ਦੇਈ ਗਈ ਹਾਂ। 17 ਤਰੀਕ ਨੂੰ ਉਹਦੀ ਉਲਟੀ ਤਾਂ ਹੋ ਗਈ ਬੰਦ, ਲੇਕਿਨ ਉਹ ਵੈਸੇ ਬੁਖਾਰ ਨਹੀਂ ਸੀ ਉਹਦਾ ਟੁੱਟ ਰਿਹਾ ਸੀ। ਫੇਰ ਮੈਂ ਇਹਨਾਂ ਦੇ ਕੋਲੇ ਵੀ ਫੇਰ ਲੈ ਕੇ ਆਈ ਹਾਂ, ਇਹਨਾਂ ਨੇ ਐਡਮਿਟ ਕਰ ਲਿਆ। ਹਾਂਜੀ, ਬੱਚੇ ਸਵੇਰੇ ਹੋਈ ਆ 6:30 ਵਜੇ। ਮੈਂ ਸਾਰੀ ਰਾਤ ਬੱਚਾ ਲਈ ਬੈਠੀ ਰਹੀ ਹਾਂ ਆਪਦਾ। ਮੈਨੂੰ ਸਿਰਫ 1 ਮਿੰਟ ਲਈ ਮੈਨੂੰ ਇਸ ਤਰ੍ਹਾਂ ਟੌਂਕਾ ਲੱਗਿਆ, ਮੈਂ ਆਪਦਾ ਬੱਚਾ ਦੇਖਿਆ ਵੀ ਠੀਕ ਆ ਇਹਨੂੰ, ਪਰ ਠੀਕ ਨਹੀਂ ਸੀਗਾ। ਰਾਤ ਸਾਹ ਤਾਂ ਮਤਲਬ ਇੰਝ ਲੈ ਰਿਹਾ ਸੀਗਾ, ਪਰ ਉਹ ਦੇਖੀ ਲੈ ਹਰ ਸਾਲ ਰੋਂਦਾ ਕੁਛ ਨਹੀਂ ਸੀਗਾ, ਰੋਂਦਾ ਨਹੀਂ ਸੀਗਾ ਬਿਲਕੁਲ ਵੀ।
ਉਹਨਾਂ ਨੇ ਸਿਰਫ ਇੱਦਾਂ ਦਾ ਲਾ ਕੇ, ਉਹਨਾਂ ਨੇ ਇੱਦਾਂ ਦਾ ਲਾ ਕੇ ਦੇਖ ਕੇ, ਸਾਰਾ ਚੈੱਕ ਕਰਕੇ, ਪੇਟ ਦੱਬ ਕੇ ਕਹਿੰਦੇ ਠੀਕ ਆ, ਬਸ ਠੀਕ ਆ ਤੁਹਾਡਾ ਬੱਚਾ। ਜਦ ਕਿ ਸਾਡਾ ਬੱਚਾ ਸਾਨੂੰ ਰਾਤ ਕਿਹਾ ਮੈਂ ਉਹਨਾਂ ਨੂੰ, ਮੈਂ ਕਿਹਾ ਡਾਕਟਰ ਸਾਹਿਬ ਠੀਕ ਵੀ ਹੈਗਾ? ਕਹਿੰਦੇ ਹਾਂ ਠੀਕ ਆ। ਮੈਂ ਕਿਹਾ ਵੀ ਫਿਰ ਕੋਈ ਗੱਲ ਨਹੀਂ, ਇਹਨੂੰ ਦੁੱਧ ਪਿਲਾ ਦਿਓ। ਕਹਿੰਦੇ ਪਰ ਦੁੱਧ ਨਹੀਂ ਪਿਲਾਉਣਾ ਹੈਗਾ। ਇਹਨੂੰ ਦੁੱਧ ਨਹੀਂ ਪਿਲਾਉਣ ਦਿੱਤਾ ਹੈਗਾ ਰਾਤ ਨੂੰ।
ਮਾਰੇ ਹੋਏ
ਦੁੱਧ ਨਹੀਂ, 4 ਦਿਨ ਹੋ ਗਏ, ਇਹਨੂੰ ਦੁੱਧ ਨਹੀਂ ਪੀਣ ਦਿੱਤਾ ਹੈਗਾ ਮੇਰੇ ਬੇਟੇ ਨੂੰ।
ਦੁੱਧ ਨਾ ਉਹਨੂੰ ਪਿਲਾਈਏ।
ਅਸੀਂ ਇਨਸਾਫ ਮੰਗਦੇ ਹਾਂ।
ਇਹਦਾ ਹਸਪਤਾਲ
ਟਾਈਮ ਪੂਰਾ ਹੋ ਗਿਆ ਜਦ ਕਿਹਾ ਨੇ ਮੈਨੂੰ। ਫਿਰ ਮੈਂ ਲੈ ਕੇ ਹਿੱਲੀ ਨਹੀਂ ਹੈਗੀ। ਮੈਂ ਕਿਹਾ ਬੱਚਾ ਤਾਂ ਮੇਰਾ ਪੂਰਾ ਹੋ ਗਿਆ, ਮੈਂ ਕਿਉਂ ਲੈ ਕੇ ਹਿੱਲਾਂ ਇਹਨੂੰ?
7 ਵਜੇ ਕਹਿ ਰਹੇ
ਕਿੱਥੇ ਕਹਿੰਦੇ ਸੀ ਤੁਹਾਨੂੰ ਰੈਫਰ ਕਰਨਾ?
ਦੇਖ ਆਈਬੀਆਈ ਹਸਪੀਟਲ ਦੇ ਵਿੱਚ ਲੈ ਜਾਓ ਕਹਿੰਦੇ ਚੱਕ ਕੇ। ਕਹਿੰਦੇ ਇਹਨਾਂ ਨੂੰ ਆਏ ਕਿ ਵੀ ਲੈ ਜਾਣ, ਵੀ ਲੈ ਜਾਣ। ਹੁਣ ਵੀ ਇਹ ਨਾ ਜਾ ਕੇ ਨਾ ਡਾਕਟਰ ਉੱਧਰ ਲੁੱਕ ਕੇ ਬਹਿ ਗਿਆ, ਇਹ ਸਾਰੇ ਗੱਡੀਆਂ ਦੇ ਵਿੱਚ ਬਹਿ ਗਏ। ਮੈਂ ਇਕੱਲੀ ਹੋਈ ਜਾ ਕੇ ਮੈਂ ਡਾਕਟਰ ਮਹਿਮੂਦਪੁਰ ਪਿੰਡ ਆ।
ਰਹਿਣ ਵਾਲੇ ਤੁਸੀਂ?
ਮੈਂ ਇਕੱਲੀ ਆ ਜਾ ਕੇ ਮੈਂ ਡਾਕਟਰ ਉੱਧਰ ਖਿੱਚ ਕੇ ਲੈ ਕੇ ਆਈ ਹਾਂ। ਮੈਂ ਕਿਹਾ ਰਿਪੋਰਟਾਂ ਫੜਾ ਪਹਿਲਾਂ ਮੇਰੇ ਬੱਚੇ ਦੀਆਂ, ਕਿੱਥੇ ਨਹੀਂ ਹੈ। ਇਹਨਾਂ ਨੇ ਤਾਂ ਨਹੀਂ ਸਾਰੇ ਨੇ ਖੇਲੀ ਕਰਤੀ ਸੀਗੀ ਤੇ ਸਾਰੇ ਬਹਿ ਗਏ ਸੀਗੇ ਮੁੰਡੇ ਨੂੰ ਲੈ ਕੇ ਗੱਡੀ 'ਚ। ਪਰ ਇਹ ਫਿਰ ਰਿਪੋਰਟ ਦਿੱਤੀ ਆਪਦਾ ਆਪ ਪਤਾ ਲੈ ਫਰਜ਼ ਲਿਖ ਕੇ ਵੀ ਨਹੀਂ ਸੀ ਦੇ ਰਿਹਾ ਸੀਗਾ। ਅਸੀਂ ਨੇ ਬਹੁਤ ਔਖਾ ਲਿਖਵਾਇਆ ਵਾ ਵੀ ਇੱਥੇ ਹੀ ਬੱਚੇ ਦਾ ਇਲਾਜ ਕਰਾਇਆ, ਇੱਥੇ ਹੀ ਅਸੀਂ ਬੱਚਾ ਲੈ ਕੇ ਆਏ, ਇੰਨੀ ਤਰੀਕ ਤੋਂ ਲੈ ਕੇ ਆਏ। ਇਹ ਕਹਿੰਦਾ ਮੈਂ ਕੁਝ ਵੀ ਨਹੀਂ ਲਿਖ ਕੇ ਦੇਣਾ।
ਸਮਝ ਆ ਰਿਹਾ, ਤੁਸੀਂ ਰੈਫਰ ਕਰ ਦੋ, ਸਾਨੂੰ ਦੁੱਖ ਹੀ ਨਹੀਂ।
ਕਿਉਂ ਨਹੀਂ ਲਿਖ ਕੇ ਦੇ ਰਹੇ? ਤੇ ਜਿਆਦਾ ਦਾ ਇਲਾਜ ਸਹੀ ਸੀਗਾ, ਕਿਉਂ ਨਹੀਂ ਸੀ ਲਿਖ ਕੇ ਦੇ ਰਿਹਾ ਫਿਰ? ਕੀ ਹੁੰਦੀ ਸਟਾਫ ਮੈਂਬਰ ਇੱਕ ਆਉਂਦਾ, ਸਟਾਫ ਨਰਸ ਇਹਨਾਂ ਕੋਲ ਇੱਕ ਹੁੰਦੀ ਹੈ, ਉਹੀ ਇਹਨਾਂ ਨੂੰ ਸਟੀਮ ਵੀ ਨਹੀਂ ਦੇਣੀ ਆਉਂਦੀ ਹੈਗੀ ਬੱਚਿਆਂ ਨੂੰ।
ਸਟਾਫ ਨਰਸ।
ਸਾਨੂੰ ਇਹਦੇ ਕਿ ਲੈ ਫੜ ਸੱਚ ਚਲੀ ਜਾਂਦੀ ਸੀ, ਸਟੀਮ ਦੇ ਦਿਓ ਜੀ, ਲੈ ਫੜੋ। ਅਸੀਂ ਦੱਸੋ, ਸਾਨੂੰ ਕਿਸੇ ਆਕਸੀਜਨ ਦਾ ਨਹੀਂ ਪਤਾ। ਮੈਂ ਅਨਪੜ੍ਹ ਹੈਗੀ ਹਾਂ, ਮੈਨੂੰ ਕੀ ਪਤਾ ਹੋਊਗਾ ਬੱਚਾ
ਇਹਦਾ।
22 ਤਰੀਕ ਨੂੰ ਇੱਥੇ, 21-22 ਨੂੰ ਇੱਥੇ ਸ਼ਾਮ ਨੂੰ ਲੈ ਕੇ ਆਇਆ ਸੀਗਾ ਜੀ। ਜਾਣੀ ਉਹ 'ਚ ਪਹਿਲਾਂ ਅਸੀਂ ਗਏ ਸੀ ਦਿੱਲੀ ਵਾਲਿਆਂ ਦੇ। ਹਾਂ, ਉਹਨਾਂ ਨੇ ਸਾਰੇ ਟੈਸਟ ਕਰਵਾਏ ਨੇ, ਕਲੀਅਰ ਆਏ ਨੇ ਜੀ ਬਿਲਕੁਲ। ਸਿਰਫ ਇਹਨੂੰ ਇਨਫੈਕਸ਼ਨ ਸੀਗੀ ਜੀ। ਹਾਂਜੀ, ਤੇ ਇੱਥੇ ਆ ਕੇ ਜਾਣੀ ਇੱਕ ਦਿਨ ਉਹ ਠੀਕ ਰਿਹਾ, ਤੇ ਜਦ ਅਸੀਂ ਸ਼ਾਮ ਨੂੰ ਆ ਕੇ ਇਹਨਾਂ ਨੇ ਐਡਮਿਟ ਕਰਾਤਾ ਅਸੀਂ ਆ ਕੇ ਉਰੇ। ਉਸ ਤੋਂ ਬਾਅਦ ਇਹ ਸਾਨੂੰ ਕਹਿੰਦੇ ਵੀ ਦੇਖ ਕੇ ਕਹਿੰਦੇ ਵੀ ਉਹਦੀ ਜਿਹੜੀ ਉਹਨਾਂ ਨੇ ਰਿਪੋਰਟਾਂ ਕਰੀ ਹੋਈਆਂ ਸੀ ਦਿੱਲੀ ਵਾਲਿਆਂ ਨੇ, ਉਹਦੀ ਆਧਾਰ ਤੇ ਇਹ ਆਪਣਾ ਟ੍ਰੀਟਮੈਂਟ ਕਰੀ ਗਏ। ਜਾਣੀ ਇਹਨਾਂ ਨੇ ਆਪਦਾ ਕੋਈ ਟੈਸਟ ਨਹੀਂ ਕਰਵਾਇਆ, ਕੁਝ ਨਹੀਂ ਕਰਵਾਇਆ। ਤੇ ਬਾਅਦ ਚ ਫਿਰ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਐਡਮਿਟ ਕਰ ਲਾਂਗੇ, ਵੀ ਇੰਨੀ ਕੋਈ ਖਾਸ ਗੱਲ ਨਹੀਂ, ਠੀਕ ਹੋ ਜਾਊਗਾ। ਹਾਂਜੀ, ਵੀ ਇਨਫੈਕਸ਼ਨ ਆ ਵੀ ਉਹ ਘਟ ਜੂਗੀ। ਅਸੀਂ ਕਿਹਾ ਚੱਲ ਚਲੋ, ਅਸੀਂ ਐਡਮਿਟ ਕਰਵਾਤਾ ਜੀ। ਦੋ ਕੁ ਦਿਨ ਐਡਮਿਟ ਅਸੀਂ ਕਰਾ ਕੇ ਰੱਖਿਆ ਉਰੇ। ਫਿਰ ਕਹਿੰਦੇ ਵੀ ਚਲੋ ਵੀ ਬੱਚੇ ਦੀ ਕੰਮ, ਫਿਰ ਕਹੀ ਕਹਿੰਦੇ ਕੰਮ ਇਹਦਾ ਵਧਿਆ ਹੋਇਆ ਹੈ, ਐਂ ਫਲਾਨਾ ਢਿਮਕਾ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਵੀ ਤੁਸੀਂ ਤਾਂ ਦੱਸੋ ਸਾਨੂੰ, ਨਹੀਂ ਫਿਰ ਅਸੀਂ ਬੱਚਾ ਲੈ ਜਾਂਦੇ ਹਾਂ। ਕਹਿੰਦੇ ਫਿਰ ਕੀ ਕਹਿੰਦੇ ਕੋਈ ਨਾ, ਅਸੀਂ ਸਾਂਭਾਂਗੇ, ਸਾਂਭਾਂਗੇ। ਜਾਣੀ ਸਾਨੂੰ ਦਲੇਰੀ ਦੇਈ ਗਏ ਨੇ ਜੀ। ਹਾਂਜੀ, ਝੂਠੇ ਤਸੱਲੇ ਦੇਈ ਗਏ ਨੇ ਵੀ ਤੁਹਾਡਾ ਬੱਚਾ ਬਿਲਕੁਲ ਠੀਕ ਆ। ਤੇ ਅਸੀਂ ਜੇ ਸ਼ਾਮ ਨੂੰ ਮਤਲਬ ਹੁਣ ਉਹ ਛੋਟਾ ਜਿਹਾ ਬੱਚਾ ਜੀ, 4 ਦਿਨ ਉਹਨੂੰ, 4 ਦਿਨ ਕਿਹੜਾ ਬੱਚਾ ਜਿਹੜਾ ਬਿਨਾਂ ਦੁੱਧ ਤੋਂ ਰਹਿ ਜੂ? ਜੇ ਇਹਨੂੰ ਉਹ ਗਲੂਕੋਜ਼ ਲਾਉਂਦੇ ਸੀ ਤਾਂ ਉਹਦੀ ਅੱਧੀ ਬੋਤਲ ਰੱਖ ਲੈਂਦੇ ਸੀ, ਇੱਕ ਚੋਂ ਵੀ ਅੱਧੀ ਰੱਖ ਕੇ ਲੈਂਦੇ ਸੀ ਇਹ, ਇੱਕ ਚੋਂ ਅੱਧੀ ਰੱਖ ਕੇ ਉਹਨੂੰ ਬੰਦ ਕਰ ਦਿੰਦੇ ਸੀ। ਜੇ ਅਸੀਂ ਸਰ ਨੂੰ ਬੁਲਾਉਣਾ ਵੀ ਬੱਚਾ ਸਾਡਾ ਬਹੁਤ ਤੜਪ ਰਿਹਾ ਨਾ, ਉਹਨੂੰ ਪਾਣੀ ਦੇ ਦਿਓ ਮਾੜਾ ਜਿਹਾ, ਵੀ ਬੁੱਲ੍ਹਾਂ ਨੂੰ ਲਾਇਓ, ਅੰਦਰ ਨਾ ਜਾਵੇ। ਵੀ ਫਿਰ ਇਹ ਕਹਿੰਦੇ ਸੀਗੇ ਜੇ ਇਹਨੂੰ ਫਿਰ ਫੋਨ ਕਰਦੇ ਸੀ ਨਾ ਤਾਂ ਇਹ ਆ ਕੇ ਚੈੱਕ ਕਰਦੇ ਸੀ, ਉੱਪਰ ਜਾ ਕੇ ਪੈ ਜਾਂਦੇ ਸੀ ਮੌਜ ਨਾਲ। ਉਹ ਕੁੜੀਆਂ ਇਹਨਾਂ ਨੇ ਸਟਾਫ ਵਾਲੀਆਂ ਰੱਖੀਆਂ, ਉਹਨਾਂ ਨੂੰ ਕੋਈ ਅਕਲ ਨਹੀਂ, ਉਹਨਾਂ ਨੂੰ ਤਾਂ ਸਟੀਮ ਵੀ ਨਹੀਂ ਦੇਣੀ ਆਉਂਦੀ ਹੈਗੀ ਜੀ, ਵੀ ਸਟੀਮ ਬੱਚੇ ਨੂੰ ਕਿਵੇਂ ਦੇਈਦੀ ਆ। ਸਾਨੂੰ ਕਹਿੰਦੇ ਸੀ ਆਹ ਫੜ ਲਓ, ਅਸੀਂ ਹੋਰ ਵੀ ਕੰਮ ਕਰਨੇ ਨੇ। ਵੀ ਅਸੀਂ ਫਿਰ ਪੈਸਾ ਕਾਹਦੇ ਵਾਸਤੇ ਭਰ ਰਹੇ ਹਾਂ ਤੁਹਾਨੂੰ? ਜੇ ਅਸੀਂ ਆਪੇ ਡਾਕਟਰ ਹੁੰਦੇ ਫਿਰ ਤੁਹਾਤੋਂ ਅਸੀਂ ਕੀ ਕਰਵਾਉਣਾ ਸੀਗਾ?
ਇਹਨਾਂ ਉਸ ਤੋਂ ਬਾਅਦ ਇਹਨਾਂ ਨੇ ਅਸੀਂ ਫਿਰ ਕਹਿੰਦੇ ਅਸੀਂ ਆਪਣੀਆਂ ਰਿਪੋਰਟਾਂ ਕਰਾਉਣੀਆਂ ਨੇ ਦੁਬਾਰੇ, ਇਹ ਆਪਣੀਆਂ ਰਿਪੋਰਟਾਂ ਕਰਨ ਚਲੇ ਗਏ ਜੀ। ਹਾਂ ਜੀ, ਫਿਰ ਜਦ ਰਿਪੋਰਟਾਂ ਉੱਥੇ ਅਸੀਂ ਇਹਨੂੰ ਕਿਹਾ ਇਹ ਵੀ ਸਾਡੀ ਕੁੜੀ ਇੱਕ ਨਰਸ ਆ, ਭਾਣਜੀ ਮੇਰੀ, ਉਹ ਕਹਿੰਦੀ ਵੀ ਮਾਮਾ ਜੀ ਮੈਂ ਇੱਥੇ ਵੀ ਜਾਣਦੀ ਆ ਵੀ ਆਪਾਂ ਉੱਥੋਂ ਕਰਵਾ ਲੈਣੇ ਸਕੈਨਾਂ ਵੀ ਵਧੀਆ ਨੇ ਪ੍ਰੀਤ ਵਾਲੇ। ਫਿਰ ਇਹ ਕਹਿੰਦਾ ਨਹੀਂ, ਕਹਿੰਦਾ ਕਾਂਸਲ ਵਾਲੇ ਦੇ ਹੀ ਜਾਓ। ਕਹਿੰਦਾ ਮੈਂ ਮੇਰੇ ਬੰਦੇ ਨੇ ਇਹਨੇ ਪਹਿਲਾਂ ਹੀ ਫੋਨ ਕਰਿਆ, ਇਹ ਨਹੀਂ ਪਤਾ ਵੀ ਇਹਨੇ ਆਪੇ ਰਿਪੋਰਟਾਂ ਤਿਆਰ ਕਰੀਆਂ ਹੁਣ, ਜਦ ਇਹ ਆਪਣੀ ਮਰਜ਼ੀ ਨਾਲ ਉੱਥੇ ਭੇਜ ਰਿਹਾ। ਜੇ ਫਿਰ ਜੇ ਇਹਨੂੰ ਕਈ ਲੈਬੋਰਟਰੀ 'ਚ ਕਹਿੰਦੇ ਸੀਗੇ ਵੀ ਉਹ 'ਚ ਟੈਸਟ ਕਰਾ ਲਓ, ਕਹਿੰਦਾ ਸੀ ਨਾ, ਜਿੱਥੇ ਮੈਂ ਕਹੂੰਗਾ ਵੀ ਉੱਥੇ ਹੀ ਜਾਣਾ। ਜਾਣੀ ਇਹਨੇ ਆਪਦੀਆਂ ਰਿਪੋਰਟਾਂ ਆਪੇ ਇਹ ਤਿਆਰ ਕਰੀਆਂ ਹੋਈਆਂ ਨੇ। ਇਹਨੇ ਸਾਡਾ ਬੱਚਾ, ਅਸੀਂ ਤਾਂ ਤਿੰਨ ਧੀਆਂ ਨੇ ਮੇਰੀਆਂ ਜੀ, ਬੱਚਾ ਮਸੀਂ ਆਹ ਅਡਾਪਟ ਕਰਿਆ ਸੀ ਅਸੀਂ, ਇਹਨੇ ਸਾਤੋਂ ਉਹ ਵੀ ਖੋਹ ਲਿਆ ਜੀ। ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਬਚਾਓ, ਵੀ ਇਹਦੇ ਡਾਕਟਰ ਦੇ ਲੈ ਕੇ ਨਾ ਆਓ। ਇਹਦੇ ਕੋਈ ਪਾਣੀ ਦੀ ਸਹੂਲਤ ਨਹੀਂ, ਪਾਣੀ ਠੰਡਾ। ਅਸੀਂ ਇਹਨੂੰ ਕਿਹਾ ਵੀ ਬੱਚੇ ਵੀ ਉਰੇ ਠੰਡ ਬਹੁਤ ਆ, ਉੱਥੇ ਦੀ ਹਵਾ ਬਹੁਤ ਜਾਂਦੀ ਅੰਦਰ। ਅਸੀਂ ਇਹਨੂੰ ਕਿਹਾ ਵੀ ਉਰੇ ਸਾਨੂੰ ਉਹ ਮਤਲਬ ਕਿ ਉਹ ਲਵਾ ਦੇ ਹੀਟਰ ਵਗੈਰਾ, ਨਹੀਂ ਕਹਿੰਦਾ ਉਹਦੇ ਤਾਂ ਐਕਸਟਰਾ ਲੱਗਣਗੇ। ਨਾ ਉਰੇ ਦੇਖ ਲਓ ਤੁਸੀਂ ਅੰਦਰ ਕੋਈ ਆਰਓ ਵਾਲਾ ਪਾਣੀ ਨਾ ਕੁਝ ਵੀ ਨਹੀਂ ਹੈਗਾ। ਫੀਸ ਇਹਨਾਂ ਨੇ ਉਨੀ ਓ ਲੈਣੀ ਆ। ਇਹੀ ਮੰਗ ਕਰਦੇ ਆ ਵੀ ਇਨਸਾਫ ਚਾਹੀਦਾ ਸਾਨੂੰ। ਸਾਡੇ ਚਲੋ ਬੱਚਾ ਸਾਡੀ ਦੁਨੀਆ ਤਾਂ ਖਤਮ ਹੋ ਗਈ, ਵੀ ਹੋਰਾਂ ਦੇ ਬੱਚੇ ਬਚ ਜਾਣ ਜੀ। ਤੇ ਇਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਤੇ ਇਹਨੂੰ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਅੱਗੇ ਅੱਗੇ ਨੂੰ ਵੀ ਹੋਰ ਡਾਕਟਰਾਂ ਨੂੰ ਵੀ ਅਕਲ ਆ ਜੇ ਵੀ ਇਦਾਂ ਨਹੀਂ ਕਰੇ ਕਿਸੇ ਨਾਲ।
ਹਸਪਤਾਲ ਬੰਦ ਹੋਣਾ ਚਾਹੀਦਾ, ਸਾਡਾ ਇਨਸਾਫ ਇਹ ਤੋਂ ਉੱਤੇ ਜੀ ਕੋਈ ਨਹੀਂ ਹੈਗਾ। ਹਸਪਤਾਲ ਬੰਦ ਨਹੀਂ, ਅੱਜ ਸਾਡਾ ਮਰ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਮਾਰ ਦੂਗਾ ਜੀ।
ਮੈਂ ਸਾਰੇ ਬੱਚੇ ਭੇਜਦੇ ਮੈਥੋਂ।
ਕੱਲ ਪਲਸ ਰੇਟ ਡਾਊਨ ਹੋ ਗਿਆ, ਮੈਂ ਆ ਕੇ ਦੱਸਿਆ, ਮੈਂ ਕਿਹਾ ਭੈਣੇ ਪਲਸ ਰੇਟ ਡਾਕਟਰ ਸਾਹਿਬ ਡਾਊਨ ਹੋ ਰਿਹਾ। ਕਹਿੰਦਾ ਜੀ ਇੰਨੇ ਰਿਸ਼ਤੇਦਾਰ ਨਹੀਂ ਆਉਣੇ, ਬਾਹਰ ਕੱਢੋ। ਸਾਨੂੰ ਅੱਧਾ ਘੰਟਾ ਵੀ ਨਹੀਂ ਅੰਦਰ ਬੈਠਣ ਦਿੱਤਾ ਹੈਗਾ। ਸਾਡੇ ਰਿਸ਼ਤੇਦਾਰ ਗੱਡੀਆਂ 'ਚ ਬੈਠ ਬੈਠ ਕੇ ਮੁੜਦੇ ਰਹੇ ਨੇ। ਜਿਹਨੂੰ ਤਕਲੀਫ ਹੋਊ ਉਹੀ ਆਊਗਾ ਮਿਲਣ। ਇਹਦੀ ਮਾਂ ਟੁੱਟ ਟੁੱਟ ਪੈਂਦੀ ਆ, ਉਹਨੂੰ ਹੁਣ ਬਾਹਰ ਕੱਢਣ ਲੈ, ਮੈਂ ਉਹਦੇ 'ਚ ਨਾ ਘੜੀਸਾ ਪਾਵਾਂ ਇੱਥੇ। ਉਹਨੂੰ ਪੁੱਛੋ ਜਾ ਕੇ ਕਿਹਦਾ ਨਹੀਂ ਮਿਲਣ ਆਉਂਦਾ ਹੈਗਾ ਜੀ। ਸਾਨੂੰ ਪਤਾ ਨਾ ਇੰਨੇ ਸਾਲਾਂ ਬਾਅਦ, 18 ਸਾਲਾਂ ਬਾਅਦ ਅਸੀਂ ਜਵਾਕ ਦੇਖਿਆ ਵਾ। ਇਹਨਾਂ ਦੇ ਵਰਗੇ ਤਾਂ ਮਿੰਟ 'ਚ ਹੀ ਕਹਿੰਦੇ ਨੇ ਲੈ ਜਾਓ ਜੀ, ਰੈਫਰ ਕਰਤਾ। ਇਹ ਪਰਸੋਂ ਦਾ ਰੈਫਰ ਕਰ, ਚੌਥੇ ਦਾ ਰੈਫਰ ਕਰ, ਜਦ ਪਤਾ ਸੀਗਾ।
ਇਹਨੇ ਮੈਨੂੰ ਅੱਜ ਕਿਹਾ,
ਉੱਤੇ ਜੀ ਕਹਿੰਦਾ ਆਪਰੇਸ਼ਨ ਕਰੂੰਗਾ ਮੈਂ, ਮੇਰੇ ਕੋਲ ਹੀਲਾ ਨਹੀਂ ਹੈਗਾ। ਪੈਪ ਇੱਕ ਅਰੇਂਜਮੈਂਟ ਨਹੀਂ ਹੋਈ ਹੈਗੀ ਜਿਹੜੀ ਅੰਦਰੋਂ ਸਾਫ਼ ਕਰਦੀ ਹੈ ਜੀ, ਪੈਪ ਨਹੀਂ ਇਹ ਤੋਂ ਅਰੇਂਜਮੈਂਟ ਹੋਇਆ। ਹੋਰ ਕੀ ਕਰ ਲੂ ਬੰਦਾ, ਤੁਸੀਂ ਇਹ ਦੱਸੋ, ਜਿਹੜਾ ਬੰਦਾ ਇੱਕ ਪਾਈਪ ਦਾ ਅਰੇਂਜਮੈਂਟ ਨਹੀਂ ਕਰ ਸਕਦਾ।
ਇਹਨੇ ਮੈਨੂੰ ਅੱਜ ਕਿਹਾ ਵਾ, ਕਹਿੰਦੇ ਆਈਵੀਆਈ ਚ।
ਹਾਂਜੀ ਡਾਕਟਰ ਸਾਹਿਬ, ਆਏ ਹੋ ਉਰੇ, ਕੀ ਇਹ ਇੱਥੇ?
ਦੇਖੋ, ਮੈਂ ਐਜ਼ ਏ ਕੁਲੀਗ ਇਹਨਾਂ ਦੇ ਆਇਆ ਹੈਗਾ, ਪਤਾ ਲੱਗਿਆ। ਬਾਕੀ ਹਾਲੀ ਮੇਰੀ ਡਿਟੇਲ 'ਚ ਗੱਲ ਨਹੀਂ ਹੋਈ ਹੈਗੀ। ਜੋ ਮਤਲਬ ਸਾਹਮਣੇ ਆਏਗਾ, ਅਸੀਂ ਆਪ ਖੁਦ ਦੁਖੀ ਹੈਗੇ ਆ ਕਿ ਦੇਖ ਰਹੇ ਹੈਗੇ ਆ ਵੀ ਕੋਈ ਪੇਰੈਂਟਸ ਦੇ ਨਾਲ ਹੈਗੇ ਆ। ਅਸੀਂ ਤੁਹਾਨੂੰ ਵੀ ਕੋਆਪਰੇਟ ਕਰਾਂਗੇ, ਤੁਸੀਂ ਵੀ ਕੋਆਪਰੇਟ ਕਰੋ। ਜਿਹੜੀ ਗੱਲ ਜਿੰਨੀ ਹੈ ਡਾਕਟਰ ਨਾਲ ਗੱਲ ਕਰਕੇ ਅਸੀਂ ਦੇਖਾਂਗੇ ਵੀ ਕੋਈ ਅਣਗਹਿਲੀ ਹੈ, ਕੋਈ ਘਾਟ ਹੋਈ ਹੈ, ਕੋਈ ਟ੍ਰੀਟਮੈਂਟ ਜਾਂ ਬੱਚੇ ਦੀ ਬਿਮਾਰੀ ਇਹੋ ਜਿਹੀ ਸੀ ਜਿਹੜੀ ਬਚਾਇਆ ਨਹੀਂ ਜਾ ਸਕਿਆ। ਥੋੜ੍ਹਾ ਜਿਹਾ ਅਸੀਂ ਬੱਚੇ ਦੇ ਉਹਦੀ ਮ੍ਰਿਤੂ 'ਤੇ ਉਹਦੇ ਪੇਰੈਂਟਸ ਨਾਲ ਦੁੱਖ ਦੇ ਵਿੱਚ ਪੂਰੇ ਦੁਖੀ ਹੈਗੇ ਆ ਕਿ ਜਿੰਨਾ ਉਹਨਾਂ ਨੂੰ ਦੁੱਖ ਹੁੰਦਾ, ਇੱਕ ਡਾਕਟਰ ਜਦੋਂ ਮਰੀਜ਼ ਲੂਜ਼ ਕਰਦਾ, ਉਹਨੂੰ ਉਹਨਾਂ ਤੋਂ 100 ਗੁਣਾ ਦੁੱਖ ਦਰਦ ਹੁੰਦਾ। ਦੇਖੋ, ਜੇ ਡਾਕਟਰ ਨੂੰ ਪਤਾ ਲੱਗ ਜਾਏ ਵੀ ਇਹ ਮਰੀਜ਼ ਹੁਣ ਮੇਰੇ ਤੋਂ ਨਹੀਂ ਬਚਣ ਲਾਸਟ ਹੈ, ਉਹ ਕੋਈ ਵੀ ਨਹੀਂ ਰੱਖਦਾ ਹੈਗਾ।
ਵੀ ਇਹਨਾਂ ਨੇ ਰੈਫਰ ਨਹੀਂ ਕੀਤਾ ਹੁਣ।
ਇਸ ਹੋਪ 'ਤੇ ਹੀ ਰੱਖਦਾ ਵੀ ਇਹ ਬੱਚਾ ਠੀਕ ਹੋ ਜਾਏਗਾ ਜਾਂ ਇਹ ਮਰੀਜ਼ ਠੀਕ ਹੋ ਜਾਏਗਾ।
ਦੇਖੋ, ਮੈਨੂੰ ਨਹੀਂ ਪਤਾ ਹੈ ਕਿ ਨਹੀਂ ਹੈ ਕੁਝ ਵੀ ਇਹਨਾਂ ਚੀਜ਼ਾਂ ਜਿਹੜੇ ਤੁਸੀਂ ਇਹ ਤੇ ਮੇਰੇ ਨਾਲ ਜ਼ਿਆਦਾ ਤੁਹਾਡੀ ਨੌਲੇਜ ਹੋਏਗੀ ਕਿ ਕੌਣ ਕੀ ਹੈ, ਕੌਣ ਨਹੀਂ ਹੈਗਾ, ਠੀਕ ਹੈ ਨਾ? ਟੈਕਨੀਕਲ ਮੈਨੂੰ ਨਹੀਂ ਪਤਾ। ਮੈਂ ਤੇ ਐਜ਼ ਏ ਕੁਲੀਗ, ਦੇਖੋ, ਜਿਸ ਤਰ੍ਹਾਂ ਤੁਸੀਂ ਮੀਡੀਆ ਵਾਲੇ ਇੱਕ ਚੈਨਲ ਦੂਜਾ ਚੈਨਲ 'ਚ ਕਰ ਰਹੇ ਹੈਗੇ ਆਪਣਾ ਕੰਮ, ਅਸੀਂ ਵੀ ਐਜ਼ ਏ ਕੁਲੀਗ ਜਿਹੜੇ ਹੈਗੇ ਆ, ਕਿਸੇ ਨੂੰ ਕੋਈ ਹੁੰਦੀ ਹੈ ਤੇ ਉਹਦੇ ਕੋਲ ਆਉਂਦੇ ਹੈਗੇ ਆ, ਤੇ ਜੋ ਸੱਚਾਈ ਹੋਏਗੀ ਉਹ ਕਾਨੂੰਨੀ ਕਾਰਵਾਈ ਦੇ ਨਾਲ ਜੋ ਪਤਾ ਲੱਗ ਜਾਏਗੀ, ਤੇ ਜੋ ਇਨਫੋਰਮੇਸ਼ਨ ਮੇਰੇ ਕੋਲ ਫਰਦਰ ਆਏਗੀ ਤੇ ਮੈਂ ਤੁਹਾਨੂੰ ਕੋਆਪਰੇਟ ਕਰਕੇ ਜ਼ਰੂਰ ਦੱਸਾਂਗਾ।
ਦੇਖੋ, ਹਲੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਤਾਂ ਨਹੀਂ ਆਈ ਇਸ ਰਿਲੇਟਡ। ਕੋਈ ਪੇਸ਼ੈਂਟ ਦੇ ਰਿਲੇਟਿਵਸ ਨੇ ਕੋਈ ਕੰਪਲੇਂਟ ਨਹੀਂ ਕੀਤੀ ਹੈ ਕਿ ਵੀ ਇੱਦਾਂ ਸਰਕਾਰੀ ਡਾਕਟਰ ਉਹਨਾਂ ਦਾ ਇਲਾਜ ਕਰ ਰਿਹਾ ਸੀ। ਜੇ ਉਹ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਦੇ ਵਿੱਚ ਹੈਗਾ ਤੇ ਫਿਰ ਸਰਕਾਰ ਵੱਲੋਂ ਤਾਂ ਕੀ ਕਹਿੰਦੇ ਪ੍ਰੈਕਟਿਸ ਕੀ ਕਹਿੰਦੇ ਅਲਾਊਡ ਨਹੀਂ ਹੈ ਉਹਨੂੰ, ਤੇ ਉਹਦੇ ਖਿਲਾਫ ਫਿਰ ਉੱਚ ਅਧਿਕਾਰੀਆਂ ਨੂੰ ਲਿਖ ਦਿਆਂਗੇ ਸਟ੍ਰਿਕਟ ਐਕਸ਼ਨ ਵਾਸਤੇ।
ਡਾਕਟਰ ਸਾਹਿਬ, ਕੀ ਅੱਜ ਉਹ ਛੁੱਟੀ ਤੇ ਨੇ ਜਾਂ?
ਹਾਂਜੀ, ਅੱਜ ਉਹਨਾਂ ਨੇ ਸੀਐਲ ਦਿੱਤੀ ਜੀ। ਉਹ ਆਪਣੇ ਕੋਲ ਕਾਫੀ ਵਧੀਆ ਮਸ਼ੀਨਾਂ ਹੈਗੀਆਂ, ਕੀ ਕਹਿੰਦੇ ਆਟੋਮੈਟਿਕ ਮਸ਼ੀਨਾਂ ਹੈਗੀਆਂ, ਐਕਸਰੇਜ਼ ਹੋ ਰਹੇ ਆਪਣੇ ਕੋਲ, ਅਲਟਰਾਸਾਊਂਡ ਆਪਣੇ ਕੋਲ ਹੋ ਰਿਹਾ, ਸੋਨੋਲੋਜਿਸਟ ਹੈ, ਸੀਟੀ ਸਕੈਨ ਤੁਸੀਂ ਦੇਖੋ ਕ੍ਰਿਸ਼ਨਾ ਦਾ ਕੀ ਕਹਿੰਦੇ ਸਾਡੇ ਕੋਲ ਹੈਗਾ। ਇਸ ਕਰਕੇ ਕੋਈ ਕਮੀ ਤਾਂ ਹੈ ਨਹੀਂ। ਦਵਾਈਆਂ ਦੇ ਪੁਆਇੰਟ ਆਫ View ਦੇ ਨਾਲ ਸੀਐਮ ਸਾਹਿਬ ਦਾ ਜਿਹੜਾ ਹੈਗਾ ਉਪਰਾਲਾ ਹੈ ਕਿ ਵੀ ਹੁਣ 26 ਜਨਵਰੀ ਤੋਂ ਬਾਅਦ ਚੋਂ ਦਵਾਈਆਂ ਵੀ ਸਾਰੀਆਂ ਹਸਪੀਟਲ ਚੋਂ ਦੇਣੀਆਂ ਹੈਗੀਆਂ, ਤੇ ਜਿਹੜੇ ਈਵਨ ਐਮਪੈਨਲ ਅਸੀਂ ਪ੍ਰਾਈਵੇਟ ਜਿਹੜੇ ਹਸਪੀਟਲ ਹੈਗੇ ਆ, ਪ੍ਰਾਈਵੇਟ ਸਕੈਨ ਸੈਂਟਰਸ ਹੈ, ਉਹਨਾਂ ਨੂੰ ਵੀ ਐਮਪੈਨਲ ਕੀਤਾ ਹੈ। ਜੇ ਕੋਈ ਇੱਥੋਂ ਸਕੈਨ ਲਿਖਾ ਕੇ ਜਾਏ।